ਦੋਸਤੋ, ਜੁੜੇ ਹੋਏ ਹੋ ਪ੍ਰੋਗਰਾਮ Radio Dhamaal ਦੇ ਨਾਲ ਔਰ ਅੱਜ ਸਾਡੇ ਨਾਲ ਫਿਰ ਸਾਡੇ ਖਾਸ ਮਹਿਮਾਨ ਬਾਈ ਜੀ ਪ੍ਰਵਿੰਦਰ ਸਿੰਘ ਸੰਧੂ ਜੀ, WWICS immigration, ਜੋ ਕਿ ਬਹੁਤ ਹੀ ਵੱਡੀ ਇੱਕ ਫਰਮ ਔਰ ਉਹਨਾਂ ਦੇ ਤਜਰਬੇਕਾਰ ਕੰਸਲਟੈਂਟ ਬਾਈ ਜੀ ਸਾਡੇ ਨਾਲ ਜੁੜੇ ਹੋਏ ਨੇ। ਪ੍ਰਵਿੰਦਰ ਸਿੰਘ ਸੰਧੂ ਜੀ, ਸਵਾਗਤ ਹੈ ਪ੍ਰੋਗਰਾਮ Radio Dhamaal ਦੇ ਵਿੱਚ।
Thank you ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਜਿਹੜੇ ਰੇਡੀਓ ਪ੍ਰੋਗਰਾਮ ਦੇ ਉੱਤੇ ਮੈਨੂੰ ਇਨਵਾਈਟ ਕਰਨ ਦਾ, ਤੇ ਤੁਹਾਡੇ ਸਾਰੇ ਜਿਹੜੇ ਲਿਸਨਰਸ ਨੇ ਉਹਨਾਂ ਨੂੰ ਸਾਰੇ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ।
ਜੀ। ਔਰ ਪ੍ਰਵਿੰਦਰ ਬਾਈ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਸਾਰੇ ਕੈਨੇਡੀਅਨ ਪਰਿਵਾਰਾਂ ਨੂੰ ਤੁਸੀਂ USA ਨੂੰ ਮਾਈਗ੍ਰੇਟ ਕਰਵਾ ਰਹੇ ਹੋ, ਉਹਨਾਂ ਨੂੰ ਉੱਥੋਂ ਦੇ ਵੀਜ਼ੇ ਦਵਾ ਰਹੇ ਹੋ ਤੇ ਨਾਲ ਦੀ ਨਾਲ ਬਹੁਤ ਸਾਰੇ ਸਵਾਲ ਵੀ ਸਾਡੇ ਸਰੋਤਿਆਂ ਦੇ ਖੜ੍ਹੇ ਹੁੰਦੇ ਨੇ ਕਿ ਇਹ ਕਿਵੇਂ ਹੋ ਜਾਂਦਾ ਗਾ, ਕਿਵੇਂ ਕਰਨਾ ਚਾਹੀਦਾ, ਕਿਵੇਂ ਪਲੈਨਿੰਗ ਕਰਨੀ ਆ। ਸਭ ਤੋਂ ਪਹਿਲੀ ਗੱਲ ਤਾਂ ਪਲੈਨਿੰਗ ਇਹ ਹੋਣੀ ਚਾਹੀਦੀ ਆ ਵੀ ਤੁਸੀਂ ਜਿਹੜਾ USA ਦੇ ਵਿੱਚ ਬਿਜ਼ਨਸ ਲੈਣਾ ਗਾ, ਉਹ ਇੱਥੋਂ ਸਾਰੀ ਟਿੰਡ ਫੌੜੀ ਚੱਕ ਕੇ ਉੱਥੇ ਜਾ ਕੇ ਫੇਰ ਲਓ ਜਾਂ ਤੁਸੀਂ ਇੱਥੇ ਬੈਠੇ ਹੀ ਲੈ ਲਓ। ਇਹ ਵੱਡਾ ਸਵਾਲ ਸਭ ਦਾ ਹੁੰਦਾ ਜੀ।
ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਮੈਂ ਨਾ ਇੱਕ ਚੀਜ਼ ਜਿਹੜੀ ਕਲੀਅਰ ਕਰਨੀ ਚਾਹੂੰਗਾ, ਉਹ ਇਹ ਹੈ ਕਿ ਅਸੀਂ ਇਮੀਗ੍ਰੇਸ਼ਨ ਕੰਸਲਟੈਂਟਸ ਨਹੀਂ ਹੈਗੇ।
ਠੀਕ ਹੈ ਜੀ।
ਅਸੀਂ ਹੈਗੇ ਹਾਂ ਵਰਲਡ ਦੀ ਲਾਰਜੈਸਟ ਇਮੀਗ੍ਰੇਸ਼ਨ ਐਂਟਰਪ੍ਰਾਈਜ਼।
ਠੀਕ ਹੈ ਜੀ।
ਮੈਂ ਸੀਨੀਅਰ ਡਾਇਰੈਕਟਰ ਹਾਂ ਆਫ this organisation ਤੇ we have got 30 years of unmatched excellence in immigration industry. ਸਾਡੇ ਜਿਹੜੇ ਕੇਸਸ ਨੇ, they are all represented by immigration law firms or lawyers, ਤੇ ਜਿਹੜੀਆਂ ਲਾਅ ਫਰਮਸ, ਲਾਇਰਸ ਜਾਂ ਲਾਅ ਕਾਰਪੋਰੇਸ਼ਨਸ ਹੁੰਦੀਆਂ ਨੇ, ਉਹ ਸਾਡੇ ਨਾਲ ਜਿਹੜੀਆਂ ਕੰਮ ਕਰਦੀਆਂ, ਸਾਡੇ ਲਈ ਕੰਮ ਕਰਦੀਆਂ ਨੇ, ਸਾਡੇ ਨਾਲ ਜਿਹੜੀਆਂ ਕੰਮ ਕਰਦੀਆਂ ਨੇ, ਤੇ ਇਹਦੇ ਨਾਲ 27 ਕੰਟਰੀਜ਼ ਦੇ 25 ਤੋਂ ਉੱਤੇ ਡਿਫਰੈਂਟ ਇਮੀਗ੍ਰੇਸ਼ਨ ਪ੍ਰੋਗਰਾਮਸ ਨਾਲ ਅਸੀਂ ਡੀਲ ਕਰਦੇ ਹਾਂ। So we are not immigration consultants, we are way apart from what a definition of an immigration consultant is. All our cases are represented legally by the lawyers. ਪਹਿਲੀ ਚੀਜ਼।
ਠੀਕ ਹੈ ਜੀ।
ਦੂਸਰੀ ਚੀਜ਼ ਹੈ ਜਿਹੜਾ ਤੁਸੀਂ ਸਵਾਲ ਪੁੱਛਿਆ regarding relocation of people from Canada to United States. ਇੱਕ ਗੱਲ ਮੈਂ ਇਹਦੇ ਉੱਤੇ ਕਲੈਰੀਫਾਈ ਕਰਨਾ ਚਾਹੂੰਗਾ ਕਿ ਇਹਨੂੰ ਵਰਡ ਰੀਲੋਕੇਸ਼ਨ ਨਾ ਕਹੀਏ ਆਪਾਂ ਤਾਂ ਬੈਟਰ ਰਵਾਂਗੇ।
ਅੱਛਾ ਜੀ।
ਉਹ ਇਸ ਕਰਕੇ ਕਿਉਂਕਿ ਇਹ ਕੋਈ ਰਿਕੁਆਇਰਮੈਂਟ ਨਹੀਂ ਹੈ ਕੋਈ ਇੱਕ ਬੰਦਾ ਵੀ ਇੱਥੋਂ ਉਹ ਕੈਨੇਡਾ ਤੋਂ ਆਪਣੇ ਆਪ ਨੂੰ ਛੱਡ ਛਡਾਈ ਕਰਕੇ ਸਾਰਾ ਦਾ ਸਾਰਾ ਕੁਝ USA ਜਾਵੇ। ਜਿਹੜਾ ਅਸੀਂ ਵੀਜ਼ਾ ਪ੍ਰੋਸੈਸ ਕਰਦੇ ਕਿਸੇ ਇੰਡੀਵਿਜੂਅਲ ਲਈ, ਖਾਸ ਕਰਕੇ ਜੇ ਉਹ E1 treaty trader ਹੈ ਜਾਂ E2 treaty investor ਹੈ ਵੀਜ਼ਾ, ਜਿਹੜਾ ਕਿ ਬੇਸਡ ਹੈ on US, Mexico and Canada agreement.
ਠੀਕ ਹੈ ਜੀ,
ਦੋ ਦੇਸ਼ਾਂ ਦੇ ਵਿੱਚ, US ਤੇ ਕੈਨੇਡਾ ਦੀ ਇਕੱਲੀ ਗੱਲ ਕਰੀਏ, ਮੈਕਸੀਕੋ ਇੱਕ ਪਾਸੇ ਕਰ ਦਈਏ, ਦੋ ਦੇਸ਼ਾਂ ਦੇ ਜਿਹੜਾ ਅਗਰੀਮੈਂਟ, ਲੀਗਲ ਅਗਰੀਮੈਂਟ ਜਿਹੜਾ ਦੋਨਾਂ ਦੇਸ਼ਾਂ 'ਚ ਸਾਈਨਡ ਹੈ, ਜਿਹੜਾ ਫੈਸਿਲਿਟੇਟ ਕਰਦਾ ਆ ਫॉर ਡੂਇੰਗ ਬਿਜ਼ਨਸ ਜਿਹੜੇ ਸਿਟੀਜ਼ਨਸ ਨੇ ਦੋਨਾਂ ਦੇਸ਼ਾਂ ਦੇ, ਉਹਨਾਂ ਦੇ, ਉਹਦੇ ਵਿੱਚ ਕੋਈ ਇਹੋ ਜਿਹੀ ਰਿਕੁਆਇਰਮੈਂਟ ਨਹੀਂ ਹੈ ਜਿਹੜਾ ਕਿ ਇਹ ਮੈਂਡੇਟਰੀ ਜਾਂ ਕੰਪਲਸਰੀ ਬਣਾਉਂਦੀ ਹੈ for a person to actually reside in United States.
ਇਹ ਮੇਰੀ ਪਰਮਿਸ਼ਨ ਦਿੱਤੀ ਜਾ ਰਹੀ ਹੈ ਤੁਹਾਨੂੰ based on your business plan to run a business in United States and have ਜਿਹੜੇ ਐਡੀਸ਼ਨਲ ਰਾਈਟਸ ਯੂਨਾਈਟਿਡ ਸਟੇਟਸ ਦੇ ਵਿੱਚ ਬਿਜ਼ਨਸ ਰਨ ਕਰਨ ਦੇ।
ਹੂੰ ਹੂੰ
ਆਪ ਤੁਸੀਂ ਜਾ ਕੇ ਰਨ ਕਰ ਸਕਦੇ ਹੋ, ਬੈਕ ਐਂਡ ਫੋਰਥ ਜਾ ਸਕਦੇ ਹੋ, ਪਾਰਸ਼ੀਅਲ ਬਿਜ਼ਨਸ ਤੁਹਾਡਾ ਉੱਥੇ ਤੁਹਾਡੇ ਮੈਨੇਜਰਸ ਰਨ ਕਰ ਸਕਦੇ ਜਾਂ ਤੁਸੀਂ ਐਕਸਕਲੂਸਿਵਲੀ ਰਨ ਕਰ ਸਕਦੇ ਹੋ, ਜਿਵੇਂ ਮਰਜ਼ੀ।
ਹੂੰ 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 ਹੂੰ
ਆਉਣ ਜਾਣ ਦੀ ਤੁਹਾਨੂੰ ਸਹੂਲਤ ਇਹਦੇ ਵਿੱਚ ਜਿਹੜੀ ਹੈ ਉਪਲਬਧ ਹੈ। ਤੇ ਤੁਸੀਂ ਆਪਣੇ ਕੰਟਰੀ ਦੇ ਵਿੱਚ ਕੈਨੇਡਾ 'ਚ ਹੀ ਰਹਿਣਾ, ਕੈਨੇਡਾ 'ਚ ਰਹੋ।
ਅੱਛਾ ਜੀ। ਹੂੰ ਹੂੰ
ਉੱਥੇ ਤੁਸੀਂ ਮੂਵ ਕਰਨਾ, ਉੱਥੇ ਮੂਵ ਕਰੋ, ਘਰ ਲਓ, ਪ੍ਰਾਪਰਟੀਆਂ ਬਾਏ ਕਰੋ।
ਅੱਛਾ।
ਸੋ ਇਹ ਬਹੁਤ ਵੱਡੀ ਲੈਵਲ ਦੀ ਫਲੈਕਸੀਬਿਲਿਟੀ ਹੈ ਜਿਹੜੀ ਕਿ ਈਵਨ ਇੱਕ ਗ੍ਰੀਨ ਕਾਰਡ ਹੋਲਡਰ ਨੂੰ ਨਹੀਂ ਹੈ, ਕਿਉਂਕਿ ਉਹਨਾਂ ਨੂੰ ਰੈਜ਼ੀਡੈਂਸੀ ਮੇਨਟੇਨ ਕਰਨੀ ਪੈਂਦੀ ਹੈ।
ਅੱਛਾ ਜੀ। ਹਾਂ ਹਾਂ
ਇਸ ਕੇਸ ਦੇ ਵਿੱਚ there is no requirement of maintenance of any kind of residency in United States. ਨਾ ਹੀ ਕੈਨੇਡਾ ਦੀ ਤੁਹਾਨੂੰ ਕੋਈ ਆਬਲੀਗੇਸ਼ਨਸ ਮੀਟ ਕਰਨ ਦੀ ਲੋੜ ਹੈ, ਕਿਉਂਕਿ ਤੁਸੀਂ ਆਲਰੇਡੀ ਕੈਨੇਡੀਅਨ ਸਿਟੀਜ਼ਨ ਹੋ in order to qualify under this program.
ਹੂੰ
ਇਹ ਚੀਜ਼।
ਅੱਛਾ ਜੀ। ਅੱਛਾ, ਮਤਲਬ ਦੋਨੇ ਸਾਈਡ ਤੁਸੀਂ ਇੱਥੇ ਰਹਿ ਕੇ ਵੀ ਗ੍ਰੀਨ ਕਾਰਡ ਉੱਥੇ ਲੈ ਸਕਦੇ ਹੋ?
ਗ੍ਰੀਨ ਕਾਰਡ ਨਹੀਂ, E2।
ਅੱਛਾ, E2।
Green card ਜਿਹੜਾ ਹੈ ਉਹ ਤੁਸੀਂ ਪਰਮਾਨੈਂਟ ਰੈਜ਼ੀਡੈਂਸੀ ਲੈ ਰਹੇ ਹੋ।
ਓਕੇ।
ਜਿਵੇਂ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਹੈ, ਉਦਾਂ ਹੀ ਜਿਹੜਾ ਗ੍ਰੀਨ ਕਾਰਡ ਹੈ ਉਹ ਇੱਕ ਲੇਮੈਨਸ ਟਰਮੀਨੋਲੋਜੀ ਹੈ ਫॉर ਪਰਮਾਨੈਂਟ ਰੈਜ਼ੀਡੈਂਸੀ।
ਹੂੰ ਹੂੰ
ਗ੍ਰੀਨ ਕਾਰਡ ਇਸ ਕਰਕੇ ਵਰਡ ਜਿਹੜਾ ਕੀ ਕਹਿੰਦੇ ਵੀ ਫੇਮਸ ਹੋ ਗਿਆ ਕਿਉਂਕਿ ਉਹ ਕਾਰਡ ਗ੍ਰੀਨ ਹੈ।
ਅੱਛਾ ਜੀ।
Otherwise it is permanent residency, just like a permanent residency Canada ਦੀ ਹੈ।
ਓਕੇ।
ਸੋ ਪਰਮਾਨੈਂਟ ਰੈਜ਼ੀਡੈਂਸੀ ਲਈ ਤੁਹਾਨੂੰ ਉੱਥੇ ਰੈਜ਼ੀਡੈਂਸ ਮੇਨਟੇਨ ਕਰਨਾ ਲਾਜ਼ਮੀ ਹੁੰਦਾ ਹੈ।
ਹੂੰ ਹੂੰ
ਸੋ ਸਾਲ ਦੇ ਵਿੱਚ 180 ਦਿਨ, 183 ਦਿਨ ਟੂ ਬੀ ਪ੍ਰੀਸਾਈਜ਼, ਤੁਹਾਨੂੰ ਉੱਥੇ ਰਿਜ਼ਾਈਡ ਕਰਨਾ ਪੈਂਦਾ unless you take permission from United States USCIS, ਜਿਹੜਾ United States the Citizenship and Immigration Services ਤੋਂ, ਉਹ ਦੋ ਵਾਰੀ ਤੁਹਾਨੂੰ 5 ਸਾਲਾਂ ਚ ਲਾਉਗੇ।
ਹੂੰ ਅੱਛਾ ਜੀ। ਠੀਕ ਹੈ।
ਹਾਊਐਵਰ, E2 visa ਜਿਹੜਾ ਅਸੀਂ ਜਿਹੜਾ ਪ੍ਰੋਸੈਸ ਕਰਕੇ ਦਿੰਦੇ ਹਾਂ ਕੈਨੇਡੀਅਨਸ ਲਈ, ਜਿਹੜੇ ਸਾਡੇ ਕਲਾਇੰਟਸ ਨੇ ਕੈਨੇਡੀਅਨ ਸਿਟੀਜ਼ਨਸ ਲਈ, ਉਹਨਾਂ ਦੀ ਕੋਈ ਵੀ ਰੈਜ਼ੀਡੈਂਸੀ ਮੇਨਟੇਨ ਕਰਨ ਦੀ ਰਿਕੁਆਇਰਮੈਂਟ ਨਹੀਂ ਹੈ ਉੱਥੇ।
ਹੂੰ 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 ਅੱਛਾ ਜੀ।
ਜਾਂ ਜਿਹੜੇ ਸਾਡੇ ਕਲਾਇੰਟ ਪਰਮਾਨੈਂਟ ਰੈਜ਼ੀਡੈਂਟਸ ਨੇ, ਉਹਨਾਂ ਨੂੰ ਅਸੀਂ ਜੇ L1 intra company transfer ਜੇ ਕਰਕੇ ਦਿੰਦੇ ਆ, ਉਹਨਾਂ ਦੇ ਉੱਤੇ ਵੀ ਕੋਈ ਵੀ ਇਹੋ ਜਿਹੀ ਕੰਡੀਸ਼ਨ ਲਾਗੂ ਨਹੀਂ ਹੈ ਕਿ ਇੰਨਾ ਚਿਰ ਤੁਹਾਨੂੰ ਯੂਐਸ ਦੇ ਵਿੱਚ ਰਹਿਣਾ ਪੈਣਾ।
ਅੱਛਾ ਜੀ। ਔਰ ਪ੍ਰਵਿੰਦਰ ਬਾਈ ਜੀ, ਇੱਕ ਗੱਲ ਜ਼ਰੂਰ ਦੱਸਿਓ ਜੀ, ਸਾਡੇ ਸਰੋਤੇ ਜਦੋਂ ਵੀ ਹੁਣ ਬਹੁਤ ਸਾਰੇ ਸਾਡੇ ਸਰੋਤੇ ਸੋਚਦੇ ਨੇ ਕਿ ਅਸੀਂ ਵੀ USA ਚਲੇ ਜਾਈਏ, ਉੱਧਰ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਦੇ ਨੇ, ਉਹ ਕਹਿੰਦੇ ਸਾਡੇ ਠੀਕ ਆ, ਕੰਮਕਾਰ ਵਧੀਆ, ਇਕੋਨਮੀ ਸਟੇਬਲ ਆ, ਤਾਂ ਮਤਲਬ ਉਹਨਾਂ ਨੂੰ ਤੁਹਾਡੀ ਲੋੜ ਕਦੋਂ ਪੈਂਦੀ ਹੈ ਐਕਚੁਅਲੀ? ਜਦੋਂ ਮਤਲਬ ਇੱਕ ਸੋਚਣ ਤੋਂ ਬਾਅਦ ਹੀ ਜਾਂ ਕੁਛ ਕੁ ਕੰਮ ਉਹ ਪਹਿਲਾਂ ਆਪ ਕਰ ਲਿਆ ਕਰਨ ਵੀ ਕਿਸੇ ਸਟੇਜ ਤੇ ਜਾ ਕੇ ਤੁਹਾਨੂੰ ਕਾਲ ਕਰਨ?
ਇੱਕ ਨਾ ਗੱਲ ਮੈਂ ਬੜੀ ਸਾਰੇ ਜਿਹੜੇ ਤੁਹਾਡੇ ਲਿਸਨਰ ਨੂੰ ਕਲੀਅਰ ਕਰਨੀ ਚਾਹੁੰਦਾ।
ਹਾਂਜੀ।
ਸਾਡੀ ਜਿਹੜੀ ਇਨਵੋਲਵਮੈਂਟ ਹੈ ਫਰੋਮ the get ਗੋ ਹੋਣੀ ਜ਼ਰੂਰੀ ਹੈ, ਕਿਉਂਕਿ ਸਾਡਾ ਤਜਰਬਾ ਜਿਹੜਾ ਸਾਡੇ ਐਕਸਪੀਰੀਅੰਸ ਦੇ ਵਿੱਚ ਇਹ ਆਉਂਦਾ ਕਈ ਵਾਰੀ ਕਿ ਜਿਹੜੇ ਸਾਡੇ ਕੋਲ ਆਉਂਦੇ ਐਸਪੀਰੈਂਟਸ, ਉਹਨਾਂ ਨੇ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਕਰ ਲਈਆਂ ਹੁੰਦੀਆਂ ਜਿਹੜੀ ਇਰਰਿਵਰਸੀਬਲ ਹੋ ਜਾਂਦੀਆਂ।
ਹੂੰ ਹੂੰ
ਜਿਵੇਂ ਕਿ ਮਨੀ ਜਿਹੜੀ ਯੂਨਾਈਟਿਡ ਸਟੇਟਸ ਦੀ ਜਿਹੜੀ ਵੀਜ਼ਾ ਪ੍ਰੋਗਰਾਮਸ ਨੇ, ਖਾਸ ਕਰ ਇਨਵੈਸਟਮੈਂਟ ਨੂੰ ਲੈ ਕੇ, ਚਾਹੇ ਉਹ EB5 ਹੈ, ਚਾਹੇ ਉਹ E2 ਹੈ, ਚਾਹੇ ਉਹਦੇ ਵਿੱਚ ਮਨੀ ਟ੍ਰੇਲ ਜਿਹੜੀ ਹੈ, that is source of funds is a very important aspect. ਕਿੱਥੋਂ ਆਇਆ, ਕੀ ਉਹਦੀ ਟ੍ਰੇਲ ਹੈ, ਔਰ ਉਹ ਟ੍ਰੇਲ ਜਿਹੜੀ ਹੈ ਉਹ ਬੜੀ ਬਰੀਕੀ ਦੇ ਨਾਲ ਦੇਖੀ ਜਾਂਦੀ ਹੈ।
ਹੂੰ ਹੂੰ
ਇਸ ਕਰਕੇ even before you have the source of funds prepared to be shown during your interview and before that for the filing, ਉਹਦਾ ਸਹੀ ਤਰੀਕੇ ਦੇ ਨਾਲ ਸਟਰਕਚਰ ਹੋਇਆ ਹੋਣਾ, ਸਹੀ ਤਰੀਕੇ ਦੇ ਨਾਲ ਡਿਪਲੋਏ ਹੋਇਆ ਹੋਣਾ, ਸਹੀ ਤਰੀਕੇ ਦੇ ਪ੍ਰੂਫਸ ਅਟੈਚ ਹੋਏ ਹੋਣੇ ਬਹੁਤ ਜ਼ਰੂਰੀ ਨੇ from the very beginning.
ਹੂੰ ਹੂੰ
Secondly, ਜਿਹੜਾ ਬਿਜ਼ਨਸ ਕੋਈ ਖਰੀਦਣਾ ਵੀ ਚਾਹੁੰਦੇ ਆ, ਉਹਦੇ ਵਿੱਚ ਵੀ ਜਿਹੜੀਆਂ ਬਰੀਕੀਆਂ ਦਾ ਸਾਨੂੰ ਪਤਾ ਹੁੰਦਾ ਹੈ, ਠੀਕ ਹੈ ਨਾ, ਉਹ ਸਾਡੀ ਜੇ ਉਹ ਅਸਿਸਟੈਂਸ ਉਹਦੇ ਵਿੱਚ ਲੈਣ, ਉਹ ਬਹੁਤ ਬਿਹਤਰ ਰਹਿਣਗੇ as compare to getting into a business and ਬਾਅਦ ਦੇ ਵਿੱਚ ਫਿਰ ਪਤਾ ਲੱਗਦਾ ਕਿ ਉਹ ਇਹਦੇ ਵਿੱਚ ਤਾਂ ਇਕਵਿਪਮੈਂਟ ਜਿਹੜੀ ਹੈ ਇਹਦੀ ਡਿਊ ਡਿਲੀਜੈਂਸ ਕਰਾਉਣੀ ਜ਼ਰੂਰੀ ਸੀ, ਕਿਉਂਕਿ ਜਿਹੜੀ ਇਕਵਿਪਮੈਂਟ ਦੀ ਲਾਈਫ ਹੈ ਉਹ ਐਕਚੁਅਲੀ ਇੰਨੀ ਨਹੀਂ ਹੈ। ਲੈਟਸ ਸੇ ਗੈਸ ਸਟੇਸ਼ਨ ਕਿਸੇ ਟਾਈਮ ਬਾਅਦ ਚ ਪਤਾ ਲੱਗਦਾ ਵੀ ਇਹਦੇ ਤਾਂ ਇਹ ਉਹ ਜਿਹੜੇ ਨੇ ਇਹਨਾਂ ਦੇ ਟੈਂਕਸ ਜਿਹੜੇ ਰਿਪਲੇਸ ਕਰਨ ਵਾਲੇ ਨੇ, ਪੰਪਸ ਜਿਹੜੇ ਨੇ ਰਿਪਲੇਸ ਕਰਾਉਣ ਵਾਲੇ ਆ। ਇਹ ਚੀਜ਼ਾਂ ਪਹਿਲਾਂ ਦੇਖਣੀਆਂ ਜ਼ਰੂਰੀ ਨੇ। ਇਹਨੂੰ ਡਿਊ ਡਿਲੀਜੈਂਸ ਪ੍ਰੋਸੈਸ ਕਹਿੰਦੇ ਆ।
ਹੂੰ ਹੂੰ
ਔਰ ਇਹ ਡਿਊ ਡਿਲੀਜੈਂਸ ਪ੍ਰੋਸੈਸ ਦੇ ਵਿੱਚ ਫੋਰੈਂਸਿਕ ਅਕਾਊਂਟਿੰਗ ਆਉਂਦੀ ਹੈ, ਇਕਵਿਪਮੈਂਟ ਦੀ ਵੈਲਿਊਏਸ਼ਨ ਹੁੰਦੀ ਹੈ, ਹੋਰ ਚੀਜ਼ਾਂ ਦੀ ਉਹ ਜਿਹਦੇ ਵਿੱਚ ਐਕਸਪਰਟਸ ਦੀ ਜ਼ਰੂਰਤ ਪੈਂਦੀ ਹੈ, ਲੇਮੈਨ ਦਾ ਕੰਮ ਨਹੀਂ। ਸੋ ਅਸੀਂ ਐਡਵਾਈਜ਼ ਇਹ ਕਰਦੇ ਹਾਂ ਕਿ ਸਾਡੀ ਗੈਟ ਗੋ ਤੋਂ ਤੁਸੀਂ ਐਡਵਾਈਜ਼ ਲੈ ਕੇ ਚੱਲੋ as you develop this action plan of your establishing a business, buying a business in United States, ਤਾਂ ਜੋ ਤੁਸੀਂ ਸਹੀ ਤਰੀਕੇ ਨਾਲ ਕੰਮ ਕਰੋ ਉਹਨੂੰ in a chronological order, in a professional manner.
ਸੋ ਇੱਕ ਵਾਰੀ ਦੁਬਾਰਾ ਫਿਰ ਮੈਂ ਉਹੀ ਸਵਾਲ ਨੂੰ ਟੱਚ ਕਰੂੰਗਾ ਜਿਹੜਾ ਆਪਾਂ ਪਹਿਲਾਂ ਪੁੱਛਿਆ ਗਾ, ਕਿਉਂਕਿ ਮੇਰੇ ਇੱਥੇ ਨੋਨ ਵੀ ਹੈਗੇ ਨੇ, ਉਹ ਇੱਥੋਂ ਆਪਣਾ ਘਰ-ਬਾਰ ਉਹਨਾਂ ਨੇ ਵੇਚਤਾ ਔਰ ਉਹਨਾਂ ਦਾ ਇੱਕ ਬਿਜ਼ਨਸ ਸੀ ਉਹ ਵੀ ਵੇਚਤਾ ਔਰ ਉਹ ਵੇਚ ਕੇ ਹੁਣ USA Texas ਦੇ ਵਿੱਚ ਚਲੇ ਗਏ। ਪਰ ਉੱਥੇ ਜਾ ਕੇ ਉਹਨਾਂ ਨੂੰ ਉੱਥੇ ਨਵੇਂ-ਨਵੇਂ ਕਾਨੂੰਨਾਂ ਦਾ ਪਤਾ ਲੱਗਿਆ ਵੀ ਇੱਥੇ ਤਾਂ ਤੁਹਾਨੂੰ ਬਹੁਤ ਔਖਾ ਨਵਾਂ ਬਿਜ਼ਨਸ ਮਿਲੂਗਾ, ਉੱਥੇ ਰੀਅਲ ਸਟੇਟ ਵਾਲੇ ਰੀਅਲਟਰਸ ਬਹੁਤ ਬਿਜ਼ੀ ਨੇ ਤੇ ਉੱਥੇ ਜਾ ਕੇ ਕਾਫੀ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਬੱਚਿਆਂ ਦੀ ਪੜ੍ਹਾਈ ਦੇ ਬਾਰੇ ਨਹੀਂ ਸਮਝ ਲੱਗ ਰਹੀ ਵੀ ਉਹਨਾਂ ਨੂੰ ਸਟੱਡੀ ਵੀਜ਼ਾ ਕਿਵੇਂ ਦਿਵਾਉਣਾ ਗਾ। ਸੋ ਇਹਦੇ ਨਾਲੋਂ ਬੈਟਰ ਹੋਵੇਗਾ ਕਿ ਉਹ ਸਾਰਾ ਕੁਝ ਇੱਥੋਂ ਤੁਹਾਡੇ ਥਰੂ ਕਰਕੇ ਜਾਣ ਜਾਂ ਕੋਈ ਹੋਰ ਵੀ ਤਰੀਕਾ ਹੈਗਾ ਜੀ?
ਬਿਲਕੁਲ ਜੀ, ਬਿਲਕੁਲ। ਇਹ ਚੀਜ਼ਾਂ ਤਜਰਬੇ ਨਾਲ ਹੀ ਪਤਾ ਜਿਹੜੀਆਂ ਲੱਗਦੀਆਂ ਨੇ। ਬਾਅਦ ਦੇ ਵਿੱਚ ਜਾ ਕੇ ਬੰਦਾ ਆਪਣੇ ਆਪ ਨੂੰ ਇੱਕ ਸਿਚੁਏਸ਼ਨ ਦੇ ਵਿੱਚ ਜਿਹੜਾ ਪਾਉਂਦਾ ਹੈ ਕਿ ਮੈਂ ਇੱਥੇ ਯਾਰ ਇਸ ਸਿਚੁਏਸ਼ਨ 'ਚ ਹੋਣਾ ਹੈ, ਮੈਨੂੰ ਇੰਨੀਆਂ ਡਿਫਿਕਲਟੀਜ਼ ਆ ਚੀਜ਼ਾਂ ਜਿਹੜੀਆਂ ਨੇ ਮੈਨੂੰ ਸਮਝ ਨਹੀਂ ਲੱਗ ਰਿਹਾ ਹੁਣ ਮੈਂ ਕਿਵੇਂ ਕਰਾਂ, and it is too late, although not too late, ਮਤਲਬ ਕਿ ਫਿਰ ਤੁਹਾਡਾ ਪ੍ਰੋਸੈਸ ਬੜਾ ਲੰਬਾ ਤੇ ਇੱਕ ਤਰੀਕੇ ਨਾਲ ਹੋਰ ਕੰਪਲਿਕੇਟਡ ਹੋ ਜਾਂਦਾ। ਤੇ ਜੇ ਤੁਸੀਂ ਆਲਰੇਡੀ ਸੋਚ ਹੀ ਲਿਆ ਯੂਨਾਈਟਿਡ ਸਟੇਟਸ ਜਾਣ ਦਾ, ਔਰ ਜਿਹੜਾ ਕਿ ਬਹੁਤ ਵਧੀਆ ਚੀਜ਼ ਹੈ, ਮੈਂ ਉਹਨਾਂ ਸਾਰਿਆਂ ਨੂੰ ਕੰਗ੍ਰੈਚੁਲੇਟ ਕਰਦਾ ਜਿਹੜੇ ਇਸ ਲਾਈਨ ਦੇ ਉੱਤੇ ਸੋਚ ਰਹੇ ਨੇ, ਕਿਉਂਕਿ ਇਹ decision will be a life changing decision.
ਹੂੰ ਹੂੰ ਹੂੰ
ਸਾਰੀ ਤੁਹਾਡੀ ਦੁਨੀਆ ਬਦਲ ਜਾਣੀ ਹੈ। It is that kind of economy you are going into.
That prosperity, that standard of living. ਸੋ ਬਹੁਤ ਵਧੀਆ ਚੀਜ਼ ਹੈ, ਪਰ ਇਸ ਚੀਜ਼ ਨੂੰ ਜਦੋਂ ਤੁਸੀਂ ਕਰਨਾ ਹੈ ਤਾਂ ਸਿਸਟਮੈਟਿਕ ਇੱਕ ਤਰੀਕਾ ਹੈ ਕਰਨ ਦਾ, ਠੀਕ ਹੈ? ਆਪਣੇ ਆਪ ਨਹੀਂ ਤੁਸੀਂ ਫਲਾਂ ਸੋਟਾ ਮਾਰਨਾ। Basically, because you do not have the required expertise. Please take us as you go along in this process. ਔਰ ਕੋਈ ਸਾਡੀ ਜਿਹੜੀ ਐਗਜ਼ੋਰਬਿਟੈਂਟ ਫੀ ਨਹੀਂ ਹੈਗੀ, ਬੜੀ ਰੀਜ਼ਨੇਬਲ ਜਨਰਲ ਫੀ ਹੈ for the work that we do. It is an energy exchange. ਜਿਹੜਾ ਕੰਮ ਅਸੀਂ ਕਰਾਂਗੇ, ਉਹਦੀ ਹੀ ਡਿਜ਼ਰਵਿੰਗ ਅਸੀਂ ਫੀ ਤੁਹਾਡੇ ਤੋਂ ਜਿਹੜੀ ਹੈ ਚਾਰਜ ਕਰਦੇ ਹਾਂ। So please understand, although it is a business, but we are truly so in service to humanity.
ਅੱਛਾ ਜੀ, ਸੋ ਬਿਲਕੁਲ ਜੀ, ਸਰਵਿਸਿਜ਼ ਬਾਈ ਜੀ ਹਰਾਂ ਤੋਂ ਤੁਸੀਂ WWICS immigration, ਜੋ ਇੱਕ ਬਹੁਤ ਹੀ ਤਕੜੀ ਫਰਮ ਔਰ ਚੰਗੇ ਵਕੀਲ, ਚੰਗੀ ਵਕਾਲਤ ਇਹਨਾਂ ਨੂੰ ਤੁਹਾਡੇ ਬਿਹਾਫ ਦੇ ਉੱਤੇ ਕਰਨੀ ਆਉਂਦੀ ਹੈ। ਤੁਹਾਨੂੰ USA ਦੇ ਵਿੱਚ ਕਿਵੇਂ ਬਿਜ਼ਨਸ ਵੀਜ਼ਾ ਮਿਲ ਸਕਦਾ, ਵਰਕ ਵੀਜ਼ਾ ਮਿਲ ਸਕਦਾ ਔਰ ਕਿਵੇਂ ਤੁਹਾਨੂੰ ਗ੍ਰੀਨ ਕਾਰਡ ਮਿਲ ਸਕਦਾ ਗਾ। ਹੇਠ ਦਿੱਤੇ ਨੰਬਰਾਂ ਦੇ ਉੱਤੇ ਤੁਸੀਂ ਕਾਲ ਕਰਕੇ ਇਹਨਾਂ ਦੇ ਨਾਲ ਗੱਲਬਾਤ ਕਰੋ, Radio Dhamaal ਦਾ ਰੈਫਰੈਂਸ ਦਿਓ, ਤੁਹਾਨੂੰ ਚੰਗਾ ਫੀਸ ਦੇ ਵਿੱਚ ਵੀ ਡਿਸਕਾਊਂਟ ਦੇ ਦਿੱਤਾ ਜਾਵੇਗਾ। ਪ੍ਰਵਿੰਦਰ ਸਿੰਘ ਸੰਧੂ ਜੀ ਬਹੁਤ ਸਾਰਾ ਗਿਆਨ ਔਰ ਬਹੁਤ ਸਾਰੀ ਨੌਲੇਜ, ਐਕਸਪੀਰੀਅੰਸ ਤੋਂ ਤੁਹਾਡਾ ਫਾਇਦਾ ਕਰ ਦੇਣਗੇ। ਜਿੰਨੇ ਕੀ ਤੁਸੀਂ ਫੀਸ ਇਹਨਾਂ ਨੂੰ ਦੇਣੀ ਆ, ਉਦੋਂ ਵੱਧ ਹਜ਼ਾਰਾਂ ਡਾਲਰ ਤੇ ਤੁਹਾਨੂੰ ਇਹਨਾਂ ਨੇ ਬਚਾ ਕੇ ਦੇ ਦੇਣੇ ਆ। ਔਰ ਪ੍ਰਵਿੰਦਰ ਬਾਈ ਜੀ, ਕੋਈ ਚੀਜ਼ ਜਿਵੇਂ ਹੁਣ ਇੱਕ ਤਾਂ ਇਹਦੇ ਵਿੱਚ ਤੁਸੀਂ ਬਿਜ਼ਨਸ ਬਾਏ ਕਰਨਾ, ਇੱਕ ਤੁਸੀਂ ਪੈਸਾ ਇਕੱਠਾ ਕਰਨਾ, ਇੱਕ ਤੁਸੀਂ ਉੱਥੇ ਜਾ ਕੇ ਰਹਿਣਾ ਕਿਵੇਂ ਆ, ਇਹਦੇ 'ਚ ਸਾਰਿਆਂ ਤੋਂ ਖਾਸ ਗੱਲ ਧਿਆਨ ਦੇਣ ਵਾਲੀ ਕਿਹੜੀ ਹੈ ਤੁਹਾਡੇ ਹਿਸਾਬ ਨਾਲ ਜੀ?
ਸਾਰਿਆਂ ਨਾਲੋਂ ਵੱਡੀ ਗੱਲ?
ਹਾਂਜੀ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਤੁਹਾਨੂੰ ਮੈਂ ਇੱਕ ਫਿਗਰ ਸ਼ੇਅਰ ਕਰੂੰਗਾ। ਜਿਹੜੇ ਵੀ ਸਾਡੇ ਕੋਲ ਐਸਪੀਰੈਂਟਸ ਆਉਂਦੇ ਆ, ਠੀਕ ਹੈ, ਤੇ ਉਹਨਾਂ ਤੋਂ ਜਦੋਂ ਗੱਲਾਂ ਬਾਤਾਂ ਅਸੀਂ ਕਰੀਦੀਆਂ ਨੇ, ਉਹਨਾਂ 'ਚ ਗੱਲਾਂ ਦੇ ਵਿੱਚੋਂ ਜਿਹੜਾ ਇੱਕ ਬੜਾ ਹੀ ਸਰਪ੍ਰਾਈਜ਼ਿੰਗ ਚੀਜ਼ ਜਿਹੜੀ ਨਿਕਲਦੀ ਹੈ, ਉਹ ਇਹ ਹੈ ਕਿ ਅਸੀਂ ਇਸ ਚੀਜ਼ ਬਾਰੇ 3 ਤੋਂ 5 ਸਾਲ ਹੋ ਗਏ ਸਾਨੂੰ, ਜਦੋਂ ਅਸੀਂ ਸੋਚਿਆ ਸੀ ਪਹਿਲੀ ਵਾਰ। ਜਦੋਂ ਅਸੀਂ ਇਹ ਪ੍ਰੋਸੈਸ ਸ਼ੁਰੂ ਕਰਨ ਬਾਰੇ ਸੋਚਿਆ ਸੀ, ਬਸ ਕੰਮਾਂ ਕਾਰਾਂ ਦੇ ਵਿੱਚ ਤੇ ਇਹਦੇ ਵਿੱਚ ਬਿਜ਼ੀ ਹੋਏ ਇਹ ਜਿਹੇ ਕਿ ਮੁੜ ਕੇ ਤੁਹਾਡੀ ਐਡ ਸੁਣੀ, ਤੁਹਾਡੀ ਜਿਹੜੀ ਇੰਟਰਵਿਊ ਸੁਣੀ, ਤਾਂ ਅਸੀਂ ਤੁਹਾਡੇ ਕੋਲ ਫਿਰ ਦੁਬਾਰਾ ਆਏ। ਅਸੀਂ ਇਹ ਸੋਚ ਵਿਚਾਰ ਦੇ ਵਿੱਚ ਹੀ ਰਹਿ ਗਏ। ਸੋ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਜੇ ਮੁਕਾਮ ਤੇ ਪਹੁੰਚਣਾ, ਮੰਜ਼ਿਲ ਤੇ, ਤੇ ਪਹਿਲਾ ਸਟੈਪ ਲੈਣਾ ਬਹੁਤ ਜ਼ਰੂਰੀ ਹੈ। It is the first step that actually counts. ਠੀਕ ਹੈ, ਕਿਉਂਕਿ ਅਦਰਵਾਈਜ਼ ਇਹ ਕੀ ਹੈ, ਇਹ ਵਿਚਾਰਧਾਰਾ ਹੀ ਰਹਿ ਜਾਣੀ ਹੈ।
ਅੱਛਾ ਜੀ।
So it is extremely important that you take the first step. What is that? ਸਾਨੂੰ ਕਾਲ ਕਰਕੇ ਜਦੋਂ ਤੁਸੀਂ ਸਾਡੇ ਨਾਲ ਪੂਰੀ ਸਲਾਹ ਮਸ਼ਵਰਾ ਕਰ ਲਿਆ, ਤੁਹਾਡੀ ਇੱਕ ਇੱਕ ਡਾਊਟ ਅਸੀਂ ਕਲੀਅਰ ਕਰ ਲਈ, ਪਲੀਜ਼ ਇਨੀਸ਼ੀਏਟ the process. ਬਾਕੀ ਦਾ ਕੰਮ ਸਾਡਾ ਇਹ ਆ ਕਿ ਕਿਵੇਂ ਉਹਨੂੰ, ਜਿਵੇਂ ਦੱਸਿਆ, ਵਰਡ ਯੂਜ਼ ਕੀਤਾ ਕ੍ਰੋਨੋਲੋਜੀਕਲ ਆਰਡਰ, ਜਿਵੇਂ ਤਾਸ਼ ਦੇ ਪੱਤੇ ਆ ਵਿਛਦੇ ਆ ਨਾ, ਇੱਕ ਇੱਕ ਚੀਜ਼ ਇਦਾਂ systematically in a refined seamless manner ਇਹ ਹੁੰਦੀ ਤੁਰੀ ਜਾਣੀ ਹੈ ਤੁਹਾਡੀ successful integration into the business community in United States.
ਸੋ ਤੁਹਾਨੂੰ ਬਹੁਤ ਸਾਰੇ ਸਾਡੇ ਨਾ ਵਿਨੀਪੈਗ ਦੇ ਸਰੋਤੇ ਇਹ ਗੱਲ ਹੋ ਜਾਂਦੀ ਹੈ ਕਿ ਉਹਨਾਂ ਨੂੰ ਫਿਰ ਜਿੰਨਾ ਟਾਈਮ ਤੁਹਾਨੂੰ ਮਿਲਣ ਨਾ, ਕੋਲੇ ਬੈਠਣ ਨਾ, ਅੱਖਾਂ 'ਚੋਂ ਅੱਖਾਂ ਪਾ ਕੇ ਗੱਲ ਨਾ ਕਰਨ, ਤੇ ਓਨਾ ਟਾਈਮ ਉਹਨਾਂ ਨੂੰ ਵਿਸ਼ਵਾਸ ਕਰਨਾ ਆਪਣੇ ਸਾਰੇ ਪ੍ਰੋਸੈਸ ਤੇ ਔਖਾ ਹੋ ਜਾਂਦਾ। ਕੀ ਤਰੀਕਾ ਵੀ ਉਹ ਤੁਹਾਡੇ ਨਾਲ ਸੌਖੇ ਤਰੀਕੇ ਦੇ ਨਾਲ ਗੱਲ ਕਰ ਸਕਣ ਜਾਂ ਮਿਲ ਸਕਣ ਤੁਸੀਂ ਕਦੇ?
ਬੜਾ ਹੀ ਸੌਖਾ ਤਰੀਕਾ ਹੈ। ਜਿਵੇਂ ਆਪਾਂ ਗੱਲ ਕਰ ਰਹੇ ਹਾਂ, we are right now, right this very moment, ਕਿਵੇਂ ਗੱਲ ਕਰ ਰਹੇ ਹਾਂ? ਜ਼ੂਮ ਮੀਟਿੰਗ ਤੇ, ਠੀਕ ਹੈ ਨਾ? ਤੁਹਾਡੇ ਰੇਡੀਓ ਪ੍ਰੋਗਰਾਮ ਦੇ ਉੱਤੇ ਵੀ ਲਾਈਵ ਹੈ ਤੇ ਜ਼ੂਮ ਮੀਟਿੰਗ ਹੈ, ਇੱਕ ਦੂਜੇ ਦਾ ਆਪਾਂ ਚਿਹਰਾ ਦੇਖ ਰਹੇ ਹਾਂ। ਮੈਂ ਆਪਣੇ ਆਫਿਸ ਦੇ ਵਿੱਚ ਬੈਠਾ, ਤੁਸੀਂ ਆਪਣੇ ਜਿਹੜੇ ਸਟੂਡੀਓ ਦੇ ਵਿੱਚ ਬੈਠੇ ਹੋ। This is the best way, and plus ਜਿਹੜੇ ਇਹ ਅਸੀਂ ਟਰੈਵਲ ਕਰਦੇ ਰਹਿੰਦੇ ਹਾਂ ਅਕ੍ਰੋਸ ਕੈਨੇਡਾ, ਵੈਸਟਰਨ ਕੈਨੇਡਾ ਨੂੰ। ਸੋ ਇਨ ਦਾ ਕਮਿੰਗ ਟਾਈਮਸ ਜਦੋਂ ਵੀ ਅਸੀਂ ਟਰੈਵਲ ਕਰਾਂਗੇ, we will meet up with you in your city in Winnipeg, ਠੀਕ ਹੈ ਨਾ? ਸੋ ਇਹ
ਬਿਲਕੁਲ ਜੀ। ਸੋ ਇਹ ਤੁਸੀਂ ਸਾਨੂੰ ਪਿਛਲੀ ਇੰਟਰਵਿਊ 'ਚ ਵੀ ਕਿਹਾ ਸੀਗਾ ਕਿ ਤੁਸੀਂ ਵਿਨੀਪੈਗ ਆ ਰਹੇ ਹੋ, ਪਲੀਜ਼ ਜਲਦੀ ਆਓ। ਬਹੁਤ ਸਾਰੇ ਸਾਡੇ ਇੱਥੋਂ ਦੇ ਸਵਾਲ ਜਵਾਬ ਸਾਡੇ ਸਰੋਤੇ ਤੁਹਾਨੂੰ ਡਾਇਰੈਕਟਲੀ ਆਪਣੇ ਜਰੀਏ ਪੁੱਛ ਸਕਣ, ਔਰ ਕਿਉਂਕਿ ਹੁਣ ਸਾਰਿਆਂ ਦੇ ਕਾਮਨ ਸਵਾਲ ਤੇ ਮੈਂ ਪੁੱਛ ਸਕਦਾ, ਪਰ ਬਰੀਕੀਆਂ ਹਰ ਇੱਕ ਪਰਿਵਾਰ ਦੀਆਂ ਵੱਖੋ ਵੱਖਰੀਆਂ ਹੁੰਦੀਆਂ ਨੇ, ਉਹ ਤੁਹਾਡੇ ਨਾਲ ਗੱਲਬਾਤ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਮੇਰੀ ਇੱਕ ਕਮਿਟਮੈਂਟ ਹੈ, ਨੈਕਸਟ ਵੀਕ ਦੇ ਵਿੱਚ there is a event that we are hosting in Toronto, business community ਦਾ ਉਹ ਇਵੈਂਟ ਹੈ, ਬਹੁਤ ਵੱਡਾ ਇਵੈਂਟ ਹੈ। ਉਹਨੂੰ ਕਰੇ ਤੋਂ ਬਾਅਦ the following week I am planning to be in Winnipeg.
Very good ਜੀ। ਸੋ ਪਰਵਿੰਦਰ ਸਿੰਘ ਸੰਧੂ ਜੀ ਵਿਨੀਪੈਗ ਦੇ ਵਿੱਚ ਵੀ ਆ ਰਹੇ ਨੇ ਦੋਸਤੋ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦਿਨ ਇਹ ਆ ਰਹੇ ਹੋਣਗੇ, ਕਿੱਥੇ ਆਉਣਗੇ, ਉਹ ਤੁਹਾਨੂੰ ਅਪਡੇਟ ਕਰਦੇ ਰਵਾਂਗੇ Radio Dhamaal ਦੇ ਪ੍ਰੋਗਰਾਮ ਦੇ ਵਿੱਚ। ਸੋ ਕੋਈ ਵੀ ਗੱਲਬਾਤ ਕਰਨੀ ਹੋਵੇ ਤਾਂ ਹੇਠ ਦਿੱਤੇ ਨੰਬਰਾਂ ਦੇ ਉੱਤੇ ਤੁਸੀਂ ਇਹਨਾਂ ਦੇ ਨਾਲ ਕਰ ਸਕਦੇ ਹੋ। ਜੇ ਤੁਸੀਂ ਵੀ ਆਪਣਾ ਭਵਿੱਖ USA ਦੇ ਵਿੱਚ ਦੇਖਦੇ ਹੋ ਤਾਂ USA move ਹੋਣ ਦੇ ਕਿਹੜੇ-ਕਿਹੜੇ ਤਰੀਕੇ ਨੇ, ਕਿਹੜੇ ਸੌਖੇ ਤਰੀਕਿਆਂ ਦੇ ਨਾਲ, ਕਿਹੜੇ ਘੱਟ ਪੈਸਿਆਂ ਦੇ ਨਾਲ ਤੁਸੀਂ ਬਿਜ਼ਨਸ ਖਰੀਦ ਕੇ ਉੱਥੋਂ ਦੇ ਵਰਕ ਵੀਜ਼ੇ ਲੈ ਸਕਦੇ ਹੋ, ਇਹ ਪਰਵਿੰਦਰ ਸਿੰਘ ਸੰਧੂ ਜੀ ਤੁਹਾਨੂੰ ਸਮਝਾ ਸਕਦੇ ਨੇ। ਪਰਵਿੰਦਰ ਸਿੰਘ ਸੰਧੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਅੱਜ ਸਮਾਂ ਕੱਢ ਕੇ ਫਿਰ ਸਾਡੇ ਨਾਲ ਗੱਲਬਾਤ ਕੀਤੀ, thank you. ਕੋਈ ਗੱਲਬਾਤ ਮੇਰੇ ਤੋਂ ਮਿਸ ਹੁੰਦੀ ਹੋਵੇ ਤੇ ਸਾਡੇ ਸਰੋਤਿਆਂ ਨੂੰ ਕੋਈ ਖਾਸ ਅਪੀਲ ਤੁਸੀਂ ਕਰਨੀ ਚਾਹੁੰਦੇ ਹੋ ਤੇ ਉਹ ਜ਼ਰੂਰ ਕਰ ਦਿਓ ਜੀ।
ਬਸ ਇੱਕੋ ਹੀ ਗੱਲ ਕਿ ਇਹ ਜਿਹੜਾ ਵੀਜ਼ਾ ਹੈ, it is no less than the green card. Green card ਦੇ ਵਿੱਚ ਸਗੋਂ ਰੈਸਟ੍ਰਿਕਸ਼ਨਸ ਹੁੰਦੀਆਂ ਨੇ ਕਈ, ਜਿਵੇਂ ਮੈਂ ਤੁਹਾਨੂੰ ਕਿਹਾ ਰੈਜ਼ੀਡੈਂਸੀ ਮੇਨਟੇਨ ਕਰਨ ਲਈ। ਇਹ ਇਦਾਂ ਦਾ ਵੀਜ਼ਾ ਹੈ ਜਿਹਦੇ ਉੱਤੇ ਤੁਸੀਂ ਘਰ ਬਾਏ ਕਰੋ, ਪ੍ਰਾਪਰਟੀਆਂ ਬਾਏ ਕਰੋ, ਕੱਲ ਨੂੰ ਬਿਜ਼ਨਸ ਐਕਸਪੈਂਡ ਕਰਨਾ ਜਿਹੜੇ ਮਰਜ਼ੀ ਤਰੀਕੇ ਨਾਲ ਐਕਸਪੈਂਡ ਕਰੋ। ਇੱਕੋ ਇੱਕ ਚੀਜ਼ ਹੈ ਇਹਦੇ ਵਿੱਚ ਕਿ ਇਹ ਬਿਜ਼ਨਸ ਬੇਸਡ ਹੈ, you have to start a business. ਤੁਹਾਡੀ ਸਪਾਊਸ ਹੈ ਉਹ ਤੇ ਬੱਚੇ ਨੇ, ਉਹਨਾਂ ਨੂੰ ਸੇਮ ਰਾਈਟਸ ਨੇ ਜਿਵੇਂ ਕਿ ਗ੍ਰੀਨ ਕਾਰਡ ਦੇ ਹੋਲਡਰਸ ਨੂੰ। ਬੇਸਿਕਲੀ ਸਪਾਊਸ ਨੂੰ ਓਪਨ ਵਰਕ ਪਰਮਿਟ ਹੈ, ਜਿੱਥੇ ਮਰਜ਼ੀ ਕੰਮ ਕਰੇ, ਬਿਜ਼ਨਸ ਕਰਨਾ ਉਹ ਕਰੇ, ਠੀਕ ਹੈ। ਬੱਚੇ ਨੇ ਉਸੇ ਸਹੂਲਤਾਂ ਦੇ ਨਾਲ ਜਿੱਥੇ ਜਿਹੜੀਆਂ ਕਿ ਯੂਐਸ ਸਿਟੀਜ਼ਨਸ ਨੂੰ ਨੇ ਤੇ ਗ੍ਰੀਨ ਕਾਰਡ ਹੋਲਡਰਸ ਨੇ ਜਿਹੜੇ ਉਹਨਾਂ ਦੇ ਬੱਚਿਆਂ ਨੂੰ ਨੇ, ਉਹੀ ਸਹੂਲਤਾਂ ਨਾਲ ਉਸੇ ਤਰੀਕੇ ਸਬਸਿਡਾਈਜ਼ਡ ਐਜੂਕੇਸ਼ਨ ਦੇ ਵਿੱਚ ਉਹ ਪੜ੍ਹ ਸਕਦੇ ਆ। So you have got complete rights without any restrictions, and ਕੱਲ ਨੂੰ ਤੁਹਾਡਾ ਗ੍ਰੀਨ ਕਾਰਡ ਵੀ ਜੇ ਤੁਸੀਂ ਚਾਹੁੰਦੇ ਹੋ ਤੇ ਉਹ ਬਣਦਾ ਹੋ ਜਾਂਦਾ ਹੈ based on the value of your investment growth. ਕੀ ਤੁਸੀਂ ਇਨਵੈਸਟ ਕੀਤਾ, ਉਹਦੀ ਕੀ ਵੈਲਿਊ ਹੋਈ।
ਇਸ ਵੀਜ਼ੇ ਨਾਲ ਪਰਵਿੰਦਰ ਬਾਈ ਜੀ ਇੱਕ ਗੱਲ ਪੁੱਛਣੀ ਸੀ ਵੀ ਜਿਵੇਂ ਹੁਣ ਜਿਹੜੇ ਤੁਹਾਡੇ ਬੱਚੇ ਆ ਜਿਹੜੇ 18 ਸਾਲ ਤੋਂ ਉੱਪਰ ਆ, ਉਹਨਾਂ ਨੂੰ ਵੀ ਨਾਲ ਦੀ ਨਾਲ ਵਰਕ ਵੀਜ਼ਾ ਮਿਲ ਜਾਂਦਾ?
18 ਸਾਲ ਤੋਂ ਉੱਤੇ ਵਾਲੇ ਬੱਚੇ 21 ਸਾਲ ਤੱਕ ਤੁਹਾਡੇ ਡਿਪੈਂਡੈਂਟ ਗਿਣੇ ਜਾਂਦੇ ਆ ਤੇ ਉਹ ਉੱਥੇ ਪੜ੍ਹ ਸਕਦੇ ਆ, ਵਰਕ ਨਹੀਂ ਕਰ ਸਕਦੇ। ਠੀਕ ਹੈ, ਪੜ੍ਹ ਸਕਦੇ ਆ, that's right, because as soon as ਉਹ ਪੜ੍ਹਨ ਤੋਂ ਇਲਾਵਾ ਜੇ ਕੋਈ ਕੰਮ ਕਰਨਾ ਹੈ ਉਹਨਾਂ ਦਾ, ਫਿਰ ਉਹ they are becoming independent.
ਪੜ੍ਹ ਸਕਦੇ।
ਉਹ ਅਲਾਉਡ ਨਹੀਂ ਹੈ ਇਸ ਚੀਜ਼ ਦੇ ਉੱਤੇ।
ਹੂੰ ਹੂੰ ਅੱਛਾ ਜੀ,
They can study there. That is applicable.
ਠੀਕ ਹੈ ਜੀ। ਬਹੁਤ ਬਹੁਤ ਮਿਹਰਬਾਨੀ ਬਾਈ ਜੀ ਸਮਾਂ ਕੱਢਿਆ ਤੁਸੀਂ।
ਤੇ ਪੜ੍ਹਦੇ ਹੋਏ ਜਿਵੇਂ ਦੂਸਰੇ ਬੱਚੇ ਉਹ ਜੋ ਪਾਰਟ ਟਾਈਮ ਜਿਹੜਾ ਕੰਮ ਕਰ ਰਹੇ ਆ, ਜਿਵੇਂ ਇੱਥੇ ਸਟੂਡੈਂਟ ਵੀਜ਼ਾ ਦੇ ਉੱਤੇ ਆਉਂਦੇ ਆ, ਸੋ that is allowed.
ਹਾਂਜੀ। ਹੂੰ ਹੂੰ
ਇਹ ਨਹੀਂ ਹੈ ਵੀ ਫੁੱਲ ਟਾਈਮ ਉਹ ਆਪਣੀ EMPLOYMENT ਦੇ ਵਿੱਚ ਜਾ ਕੇ ਤੇ ਕੰਮ ਇੰਡੀਪੈਂਡੈਂਟਲੀ ਉਹ ਆਪਣਾ ਜਿਹੜਾ ਅੱਡ ਐਜ਼ ਅ ਫੈਮਿਲੀ ਯੂਨਿਟ ਜਿਹੜਾ ਅੱਡ ਉਹ ਆਪਣਾ ਉਹ ਇਸ ਤਰੀਕੇ ਨਾਲ ਜਿਹੜੀ ਹੈ ਅਰਨਿੰਗਸ ਜਿਹੜੀ ਅਰਨ ਕਰ ਰਹੇ ਆ। They have to be basically dependent on you.
ਅੱਛਾ ਜੀ।
Dependent ਤਾਂ ਹੀ 21 ਸਾਲ ਤੱਕ ਡਿਪੈਂਡੈਂਟ ਦੀ ਡੈਫੀਨੇਸ਼ਨ ਮੀਟ ਕਰਨੀ ਪੈਂਦੀ ਹੈ, and for that I think education is essential part.
ਔਰ ਇਹ ਵੀਜ਼ਾ ਜਿੰਨਾ ਮਰਜ਼ੀ ਲੰਮਾ ਵਧਾਈ ਜਾਓ, ਜਿਵੇਂ ਪਹਿਲੀ ਵਾਰੀ 5 ਸਾਲ ਦਾ ਮਿਲਦਾ ਜਾਂ ਕਿੰਨੇ ਟਾਈਮ ਦਾ ਮਿਲਦਾ ਜੀ?
5 ਸਾਲ ਦਾ ਪਹਿਲੀ ਵਾਰੀ ਮਿਲਦਾ ਆ। 2 ਸਾਲ ਐਟ ਅ ਸਟ੍ਰੈਚ ਤੁਸੀਂ ਵਿਦਆਊਟ ਲੀਵਿੰਗ ਯੂਨਾਈਟਿਡ ਸਟੇਟਸ ਰਹਿ ਸਕਦੇ ਹੋ। ਫਿਰ ਤੁਸੀਂ ਥੋੜੇ ਚਿਰ ਲਈ ਬਾਹਰ ਆ ਜਾਓ, ਇੱਕ ਦਿਨ ਲਈ ਫਿਰ ਐਂਟਰ ਕਰ ਜਾਓ, ਫਿਰ 2 ਸਾਲ ਲਈ ਤੁਸੀਂ ਰਹਿ ਸਕਦੇ ਹੋ। 5 ਸਾਲ ਤੋਂ ਬਾਅਦ ਦੇ ਵਿੱਚ ਲਾਈਫ ਲੌਂਗ ਜਿਵੇਂ ਮਰਜ਼ੀ ਤੁਸੀਂ ਐਕਸਟੈਂਡ ਕਰਦੇ ਤੁਰੇ ਜਾਓ, as long as you are in compliance, ਕੋਈ ਇਸ਼ੂ ਨਹੀਂ।
ਉਹ ਠੀਕ ਹੈ ਜੀ। ਸੋ ਇਹ ਮਤਲਬ ਤੁਸੀਂ ਕਹਿੰਦੇ ਹੋ ਵੀ ਇਹ ਗ੍ਰੀਨ ਕਾਰਡ ਨਾਲੋਂ ਵੀ ਚੰਗੀ ਚੀਜ਼ ਆ, ਕੋਈ ਰਿਸਟ੍ਰਿਕਸ਼ਨ ਨਹੀਂ ਬਾਹਲੀਆਂ ਹੈਗੀਆਂ ਤੁਸੀਂ।
ਮਤਲਬ ਜੇ ਤੁਸੀਂ ਰੈਜ਼ੀਡੈਂਸੀ ਰਿਸਟ੍ਰਿਕਸ਼ਨਸ ਨਹੀਂ ਚਾਹੁੰਦੇ, ਹੈ ਨਾ, ਬਹੁਤ ਲੋਕ ਨੇ ਜਿਹੜੇ ਇਹ ਨਹੀਂ ਚਾਹੁੰਦੇ ਵੀ ਅਸੀਂ 183 ਦਿਨ 'ਚ ਹੀ ਰਹੀਏ, ਫਿਰ ਗ੍ਰੀਨ ਕਾਰਡ ਦੇ ਵਿੱਚ ਤੁਹਾਨੂੰ ਉਹ ਮੇਨਟੇਨ ਕਰਨੀਆਂ ਜ਼ਰੂਰੀ ਨੇ ਕਿ you must stay at least for that period in a fiscal year.
ਹਾਂਜੀ। ਹੂੰ ਹੂੰ
ਇੱਕ ਸਾਲ ਦੇ ਵਿੱਚ ਫਿਸਕਲ ਜਾਂ ਅਦਰ ਜੇ ਆਪਾਂ ਨਾਰਮਲ ਸਾਲ ਲਾਉਂਦੇ ਆ, ਉਹਦੇ ਵਿੱਚ ਤੁਹਾਨੂੰ ਉੱਥੇ ਰਹਿਣਾ ਜ਼ਰੂਰੀ ਹੈ, ਠੀਕ ਹੈ, ਅਨਲੈਸ you seek permission.
ਹੂੰ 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 ਹੂੰ
ਪਰਮਿਸ਼ਨ ਮਿਲ ਜਾਂਦੀ ਹੈ ਟਵਾਈਸ, ਦੋ ਵਾਰੀ ਮਿਲੂਗੀ, ਉਹ ਤੇ ਸੋਲਿਡ ਰੀਜ਼ਨਸ ਹੋਣੇ ਚਾਹੀਦੇ, ਪਰ ਅਦਰਵਾਈਜ਼ ਤੁਹਾਨੂੰ ਰੈਜ਼ੀਡੈਂਸੀ ਮੇਨਟੇਨ ਕਰਨੀ ਜ਼ਰੂਰੀ ਹੈ ਐਜ਼ ਅ ਗ੍ਰੀਨ ਕਾਰਡ, ਠੀਕ ਹੈ ਨਾ।
ਹੂੰ
ਗ੍ਰੀਨ ਕਾਰਡ ਹੋਲਡਰ ਨੂੰ ਦੂਜੀ ਸਹੂਲਤਾਂ ਇਹ ਜ਼ਰੂਰ ਨੇ, ਕਿਉਂਕਿ ਉਹ ਗ੍ਰੀਨ ਕਾਰਡ ਦੇ ਬੇਸਿਸ ਤੇ 5 ਸਾਲ ਰਹਿ ਲਏ, ਫਿਰ ਸਿਟੀਜ਼ਨ ਬਣ ਜਾਂਦੇ, ਪਰਮਾਨੈਂਟ ਰੈਜ਼ੀਡੈਂਟ ਬਣ ਗਏ।
ਹੂੰ ਹੂੰ
E2 ਦੇ ਉੱਤੇ ਮੈਂ ਸਿਰਫ ਇਹ ਤੁਹਾਨੂੰ ਫਰਕ ਦੱਸ ਰਿਹਾ ਕਿ E2 visa ਦੇ ਉੱਤੇ ਤੁਸੀਂ ਬਿਜ਼ਨਸ ਵੀਜ਼ਾ ਦੇ ਉੱਤੇ ਔਰ ਇਨਡੈਫੀਨਿਟਲੀ ਐਕਸਟੈਂਡੇਬਲ ਹੈ because of the solid legally binding ਜਿਹੜੇ ਐਗਰੀਮੈਂਟ ਸਾਈਨਡ ਨੇ ਕੰਟਰੀਜ਼ ਦੇ ਵਿੱਚ, ਠੀਕ ਹੈ।
ਹੂੰ
ਤੇ ਇਹਦੇ ਕਰਕੇ ਤੁਸੀਂ ਘਰ ਲਓ, ਪ੍ਰਾਪਰਟੀ ਲਓ, ਜਿਹੜਾ ਕੋਈ ਮਰਜ਼ੀ ਲਓ, ਤੁਸੀਂ ਇਨਡੈਫੀਨਿਟਲੀ ਇਹਨੂੰ ਵੀਜ਼ੇ ਨੂੰ ਐਕਸਟੈਂਡ ਕਰੀ ਚੱਲੋ। ਤੁਹਾਡੇ ਕੋਲ ਕੈਨੇਡੀਅਨ ਸਿਟੀਜ਼ਨਸ਼ਿਪ ਆਲਰੇਡੀ ਹੈਗੀ ਹੈ, ਤਾਂ ਤੁਹਾਡੇ ਕੋਲ ਐਜ਼ ਸੱਚ ਤੁਹਾਨੂੰ ਯੂਐਸ ਦੀ ਪਰਮਾਨੈਂਟ ਰੈਜ਼ੀਡੈਂਸੀ ਨਹੀਂ ਚਾਹੀਦੀ, unless you are looking at becoming a resident and staying in United States permanently, so maintaining your residence, and ਉਸ ਤੋਂ ਬਾਅਦ ਤੁਸੀਂ ਜਾ ਕੇ ਜੇ ਸਿਟੀਜ਼ਨਸ਼ਿਪ ਲੈਣਾ ਚਾਹੁੰਦੇ ਹੋ, then you should look at getting a green card.
ਅੱਛਾ। ਹੂੰ। ਸੋ ਤੁਸੀਂ ਘਰ ਦੀ ਗੱਲ ਕੀਤੀ, ਘਰ ਦੀ ਮਾਰਗੇਜ ਵਗੈਰਾ ਇਸੇ ਵੀਜ਼ੇ ਤੇ ਮਿਲ ਜਾਂਦੀ ਹੈ?
Otherwise ਸਭ ਕੁਛ ਐਬਸੋਲੂਟਲੀ it is. ਜਿਵੇਂ ਤੁਹਾਨੂੰ ਪਰਮਿਸ਼ਨ ਹੈ ਉੱਥੇ ਬਿਜ਼ਨਸ ਕਰਨ ਦੀ, ਤੁਸੀਂ ਘਰ ਲਓ, ਮਾਰਗੇਜ ਲਓ, ਤੁਹਾਡੇ ਕੋਲ ਉੱਥੇ ਸੋਰਸ ਆਫ ਇਨਕਮ ਹੈ, ਬੈਂਕ ਨੇ ਤਾਂ ਇਹੀ ਦੇਖਣਾ ਤੁਹਾਨੂੰ ਤੇ ਲੀਗਲ ਪਰਮਿਸ਼ਨ ਹੈ ਤੁਹਾਡੇ ਕੋਲ ਯੂਨਾਈਟਿਡ ਸਟੇਟਸ ਦੇ ਵਿੱਚ ਰਹਿ ਕੇ ਆਪਣਾ ਬਿਜ਼ਨਸ ਕਰਨ ਦੀ, ਤਾਂ ਤੁਸੀਂ ਜਿਵੇਂ ਮਰਜ਼ੀ ਘਰ ਬਾਏ ਕਰੋ।
ਹੂੰ ਹੂੰ ਅੱਛਾ ਜੀ।
ਬਿਲਕੁਲ।
ਜਾਣ ਤੋਂ ਪਹਿਲਾਂ ਇੱਕ ਲਾਸਟ ਸਵਾਲ ਜੀ, ਕੁੱਲ ਹਰੇਕ ਬੰਦੇ ਦੀ ਜੇਬ ਦੇ ਵਿੱਚ ਪਹਿਲਾਂ ਤੁਹਾਨੂੰ ਫੋਨ ਕਰਨ ਤੋਂ ਪਹਿਲਾਂ ਕਿੰਨਾ ਕੁ ਪੈਸਾ ਕੋਲੇ ਹੋਣਾ ਚਾਹੀਦਾ?
ਸਾਨੂੰ ਫੋਨ ਕਰਨ ਤੋਂ ਪਹਿਲਾਂ ਉਹਨਾਂ ਨੂੰ ਪੈਸੇ ਦੀ ਰਿਕੁਆਇਰਮੈਂਟ ਨਹੀਂ ਹੈ।
ਹਾਂਜੀ।
ਸਾਨੂੰ ਪਹਿਲਾਂ ਫੋਨ ਕਰਕੇ ਆਪਣੇ ਸਵਾਲ ਇਸ ਪਾਰਟਿਕੂਲਰ ਕੈਟਾਗਰੀ ਬਾਰੇ ਸਾਰੇ ਦੇ ਸਾਰੇ ਕਲੀਅਰ ਕਰ। ਸਾਡੀ ਕੰਸਲਟੇਸ਼ਨ ਤੇ ਤਾਂ ਅਸੀਂ ਕੋਈ ਚਾਰਜ ਕਰਦੇ ਹੀ ਹੈ ਨਹੀਂ।
ਅੱਛਾ ਅੱਛਾ।
ਅਸੀਂ ਤਾਂ ਕਹਿੰਦੇ ਬੇਸਿਕਲੀ ਤੁਸੀਂ ਪਹਿਲਾਂ ਕਲੀਅਰ ਕਰੋ ਆਪਣੀ ਜਿਹੜੀਆਂ ਡਾਊਟਸ ਨੇ, ਔਰ ਇੱਕ ਨਹੀਂ, ਜਿੰਨੀ ਵਾਰੀ ਜੀ ਕਰਦਾ ਉਨੀ ਵਾਰੀ ਆਪਣੀ ਡਾਊਟਸ ਕਲੀਅਰ ਕਰੋ, ਠੀਕ ਹੈ ਨਾ?
ਹੂੰ ਹੂੰ। ਅੱਛਾ ਜੀ।
ਪੈਸੇ ਤੁਹਾਡੀ ਜੇਬ ਦੇ ਵਿੱਚ ਹੋਣ ਦੀ ਲੋੜ ਨਹੀਂ ਹੈ। ਤੁਹਾਡੇ ਘਰ ਦੇ ਵਿੱਚ ਜਿਹੜੇ ਤੁਹਾਡੇ ਪੈਸੇ ਪਏ ਨੇ, ਜਾਂ ਤੁਸੀਂ ਲੋਨ ਲੈ ਸਕਦੇ ਹੋ, ਜਾਂ ਤੁਸੀਂ ਜਿਹੜੀ ਹੈ ਆਪਣੀ ਲਾਈਨ ਆਫ ਕ੍ਰੈਡਿਟ ਲੈ ਸਕਦੇ ਹੋ, ਕਿਸੇ ਤੋਂ ਗਿਫਟ ਲੈ ਸਕਦੇ ਹੋ।
ਹੂੰ।
ਅਮਾਉਂਟ ਜਿਵੇਂ ਮਰਜ਼ੀ ਤੁਹਾਡੇ ਕੋਲ ਆਵੇ, ਪਰ ਉਹਦਾ ਜਰੀਆ ਜਿਵੇਂ ਉਹ ਦਿਖਾਉਣਾ ਹੈ ਅਮਾਉਂਟ, ਉਹ ਸਾਡੀ ਸਲਾਹ ਦੇ ਨਾਲ ਚੱਲੋ ਤੁਸੀਂ ਬੇਸਿਕਲੀ।
ਤੇ ਘੱਟੋ ਘੱਟ ਉੱਥੇ ਇਨਵੈਸਟ ਕਰਨ ਦੇ ਲਈ ਆਪਾਂ ਪਿਛਲੀ ਇੰਟਰਵਿਊ 'ਚ ਵੀ ਗੱਲ ਕੀਤੀ ਸੀ, ਇੱਕ ਵਾਰ ਫਿਰ ਰਿਪੀਟ ਕਰ ਦਈਏ, ਘੱਟ ਤੋਂ ਘੱਟ ਕਿੰਨੇ ਮਨੀ ਕੋਲੇ ਚਾਹੀਦੀ ਹੈ? ਲੱਖ ਡਾਲਰ, 1.5 ਲੱਖ?
ਅਸੀਂ ਦੇਖੋ, ਇਹਦਾ ਕੋਈ ਸੈੱਟ ਅਮਾਉਂਟ ਨਹੀਂਗਾ। ਲੈਟਸ ਸੇ ਕਿ ਮੈਂ ਬਿਜ਼ਨਸ ਪਰਸਨ ਹਾਂ, ਮੈਂ ਇੱਥੇ ਸਟੀਲ ਪਲਾਂਟ ਲਾਉਣਾ ਚਾਹੁੰਦਾ, ਮੈਨੂੰ 500 ਮਿਲੀਅਨ ਚਾਹੀਦਾ, ਠੀਕ ਹੈ।
ਹਾਂਜੀ।
ਮੈਂ ਕੋਈ ਆਟੋਮੋਟਿਵ ਫੈਕਟਰੀ ਲਾਉਣਾ ਚਾਹੁੰਦਾ ਜਿਹਦੇ ਮੈਂ ਪਾਰਟ ਸਪਲਾਈ ਕਰ ਰਿਹਾ ਜੀਐਮ ਮੋਟਰਸ ਨੂੰ, ਫੋਰਡ ਨੂੰ, ਕਿਸੇ ਨੂੰ, ਮੈਨੂੰ 60 ਮਿਲੀਅਨ ਚਾਹੀਦਾ।
ਹੂੰ
ਮੈਂ ਕੋਈ ਵਧੀਆ ਸੈਟਅਪ ਜਿਹੜਾ ਕੋਈ ਕਨਵੀਨੀਅੰਸ ਸਟੋਰ ਹੈ ਉਹ ਲੈਣਾ ਚਾਹੁੰਦਾ, ਉਹ ਮੈਨੂੰ ਤਕਰੀਬਨ 1.5-2 ਲੱਖ ਦਾ ਮਿਲੂਗਾ, ਰਾਈਟ?
ਹੂੰ ਹੂੰ ਹੂੰ
ਇੱਕ ਮੈਂ ਸੌਫਟਵੇਅਰ ਡਿਵੈਲਪਰ ਹੈ ਤੇ ਮੇਰੇ ਕੋਲ ਪੂਰਾ ਜਿਹੜਾ ਇਕਵਿਪਮੈਂਟ ਹੈ ਸਾਰਾ, ਜਿਹੜੇ ਸੌਫਟਵੇਅਰ ਬੇਸ ਜਿਹਦੇ ਉੱਤੇ ਮੈਂ ਬਣਾਉਣਾ, ਉਹ ਡਿਵੈਲਪ ਕਰਨਾ, ਤਾਂ ਮੈਨੂੰ ਮੇਬੀ, ਕਿਉਂਕਿ ਇਨਵੈਸਟਮੈਂਟ ਵੀਜ਼ਾ, ਇਹਦੇ ਚ ਇਨਵੈਸਟਮੈਂਟ ਹੋਣੀ ਜ਼ਰੂਰੀ ਹੈ, ਠੀਕ ਹੈ ਨਾ?
ਹੂੰ
ਤਾਂ ਤਕਰੀਬਨ 80,000 ਦੇ ਨਾਲ ਮੇਰੀ ਬਿਜ਼ਨਸ ਪਲਾਨ ਜੇ ਸ਼ੋਅ ਕਰਦੀ ਹੋਵੇ, ਮੇਰੇ ਕੋਲ ਫੰਡਸ ਹੋਣ, ਮੈਂ ਉਹਦੇ ਨਾਲ ਕਰ ਸਕਦਾ।
ਹੂੰ ਹੂੰ
Likewise, as a thumb rule, ਅਸੀਂ ਜਨਰਲਾਈਜ਼ ਨਹੀਂ ਕਰ ਸਕਦੇ, ਕੋਈ ਐਕਟ ਜਾਂ ਰੈਗੂਲੇਸ਼ਨ ਜਾਂ ਕਿਸੇ ਪਾਲਿਸੀ ਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਵੀ ਕਿੰਨਾ ਅਮਾਉਂਟ ਹੋਣਾ ਚਾਹੀਦਾ, ਪਰ ਤੁਹਾਡੀ ਬਿਜ਼ਨਸ ਪਲਾਨ ਜਿਹੜੀ ਹੈ ਉਹ ਤਕਰੀਬਨ ਇੰਨੀ ਕੁ ਇੰਡੀਕੇਸ਼ਨ ਕਰੇ ਕਿ ਤੁਸੀਂ ਵਧੀਆ ਪ੍ਰੋਫਿਟੇਬਿਲਿਟੀ ਉਸ ਬਿਜ਼ਨਸ ਦੇ ਵਿੱਚੋਂ ਕੱਢੋਗੇ ਜਦੋਂ ਉਹ ਫੁੱਲੀ ਫੰਕਸ਼ਨਲ ਹੋ ਗਿਆ, ਠੀਕ ਹੈ।
ਹੂੰ ਹੂੰ
ਉਹਦੇ ਲਈ ਤੁਹਾਨੂੰ ਇਨਵੈਸਟਮੈਂਟ ਅਮਾਉਂਟ ਜਿਹੜਾ ਅਸੀਂ ਸੁਜੈਸਟ ਕਰਦੇ ਹਾਂ ਦਿਖਾਉਣਾ ਚਾਹੀਦਾ ਹੈ ਫॉਰ ਛੋਟੇ ਤੋਂ ਛੋਟੇ ਬਿਜ਼ਨਸ ਲਈ, ਤਕਰੀਬਨ 1.5 ਲੱਖ ਤੁਸੀਂ ਐਜ਼ ਅ ਥੰਬ ਰੂਲ ਲੈ ਕੇ ਚੱਲੋ।
ਹੂੰ।
ਜਦੋਂ ਉਸ ਤੋਂ ਥੱਲੇ ਤੁਸੀਂ ਜਾਣ ਲੱਗ ਜਾਂਦੇ ਹੋ, ਓਨਾ ਤੁਹਾਡਾ ਜਿਹੜਾ ਕੇਸ ਹੈ ਉਹ ਫਲਿਮਜ਼ੀ ਗਰਾਊਂਡਸ ਤੇ ਹੁੰਦਾ ਤੁਰਿਆ ਜਾਂਦਾ ਹੈ।
ਓਕੇ, ਠੀਕ ਹੈ ਜੀ। ਸੋ ਬਹੁਤ ਬਹੁਤ ਮਿਹਰਬਾਨੀ ਪ੍ਰਵਿੰਦਰ ਸਿੰਘ ਬਾਈ ਜੀ, ਧੰਨਵਾਦ ਤੁਹਾਡਾ। ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ ਫਿਰ ਤੁਹਾਡੇ ਨਾਲ ਗੱਲਬਾਤ ਹੋਵੇਗੀ, ਹੋਰ ਵੀ ਜਾਣਕਾਰੀ ਸਾਡੇ ਸਰੋਤਿਆਂ ਦੇ ਲਈ ਆਪਾਂ ਇਕੱਠੀ ਕਰਾਂਗੇ, ਉਹਨਾਂ ਤੱਕ ਪਹੁੰਚਾਵਾਂਗੇ। Thank you. ਸੋ ਦੋਸਤੋ,
ਬਹੁਤ ਬਹੁਤ ਸ਼ੁਕਰੀਆ ਜੀ ਆਪਣਾ ਜਿਹੜਾ ਮੈਨੂੰ ਇਨਵਾਈਟ ਕਰਨ ਦਾ। ਵੰਸ ਅਗੇਨ ਤੁਹਾਡੇ ਸਾਰੇ ਸਰੋਤਿਆਂ ਨੂੰ ਜਿਹੜਾ ਹੈ ਇੱਕ ਵਾਰੀ ਫੇਰ ਕਿ ਮੈਂ ਜਿਹੜਾ ਹੈ I will be there in Winnipeg shortly, not the next week but the following week, and Sat Sri ਅਕਾਲ, ਨਮਸਕਾਰ ਤੇ ਆਦਾਬ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।